ਜਿਹੜੀਆਂ ਖਾਸ ਕਰਕੇ ਦੁਕਾਨ ਦੇ ਬਾਹਰ ਜਿਨ੍ਹਾਂ ਨੇ ਸਮਾਨ ਲਾਇਆ ਹੁੰਦਾ, ਉਹਦੇ ਅੱਗੇ ਜਿਹੜੀਆਂ ਸਾਡੀਆਂ ਡਰਾਈਵ ਜਿਹੜੀਆਂ ਟ੍ਰੈਫਿਕ ਦੀਆਂ ਚੱਲਦੀਆਂ ਰਹਿੰਦੀਆਂ। ਤੇ ਸਾਡੀ ਕੋਸ਼ਿਸ਼ ਇਹੋ ਹੀ ਆ, ਮਤਲਬ ਚਲੋ ਜਾਮ ਤਾਂ ਨਹੀਂ ਮੈਂ ਹੁਣ ਕਹਿ ਸਕਦੀ, ਬਹੁਤ ਜ਼ਿਆਦਾ ਕੰਜੈਸ਼ਨ ਹੋ ਜਾਂਦੀ ਹੈ ਜਦੋਂ ਤੁਸੀਂ ਜਿਹੜੀਆਂ ਪਾਰਕਿੰਗ ਵਾਲੀ ਜਗ੍ਹਾ ਤੇ ਦੁਕਾਨਦਾਰਾਂ ਨੇ ਸਮਾਨ ਲਾਇਆ ਹੁੰਦਾ, ਉਸ ਤੋਂ ਪਿੱਛੇ ਫਿਰ ਪਾਰਕਿੰਗ ਵਿੱਚ ਜਿਹੜਾ ਪਾਰਕਿੰਗ ਏਰੀਆ ਰੋਡ ਬਣ ਜਾਂਦਾ, ਉਸ ਤੋਂ ਅੱਗੇ ਜਿਹੜੀਆਂ ਰੇਹੜੀਆਂ ਲੱਗੀਆਂ ਹੁੰਦੀਆਂ। ਸਾਡੀ ਕੋਸ਼ਿਸ਼ ਇਹ ਹੈ ਵੀ ਹਰ ਬਾਜ਼ਾਰ, ਸ਼ਹਿਰ ਅੰਮ੍ਰਿਤਸਰ ਦਾ ਹਰ ਬਾਜ਼ਾਰ, ਹਰ ਰੋਡ, ਜਿੰਨੇ ਵੀ ਚੌਂਕ 30-30 ਮੀਟਰ ਸਾਰੇ ਖਾਲੀ, ਕੋਈ ਈ ਰਿਕਸ਼ਾ, ਕੋਈ ਆਟੋ, ਕੋਈ ਉੱਥੇ ਨਹੀਂ ਲੱਗਣਾ ਚਾਹੀਦਾ। ਪ੍ਰੋਪਰ ਜਿਹੜੇ ਸਾਡੇ ਮੁਲਾਜ਼ਮ ਆ, ਉਹਨਾਂ ਦੀਆਂ ਵੀ ਗੱਡੀਆਂ ਜਿਹੜੀਆਂ ਉਹ ਵੀ ਪ੍ਰੋਪਰ ਲੱਗਣੀਆਂ ਚਾਹੀਦੀਆਂ। ਇਹ ਨਹੀਂ ਕਿ ਅਸੀਂ ਦੂਜਿਆਂ ਪਬਲਿਕ ਦੀ ਗੱਡੀਆਂ ਸਾਈਡ ਤੇ ਲਵਾ ਕੇ ਤੇ ਮੁਲਾਜ਼ਮ ਦੀਆਂ ਚੌਂਕਾਂ 'ਚ ਲਾਈਏ, ਬਿਲਕੁਲ ਨਹੀਂ। ਮਤਲਬ ਸਾਡਾ ਕੋਸ਼ਿਸ਼ ਇਹੋ ਹੀ ਆ, ਜਦੋਂ ਸਾਡੀ ਲਾਸਟ ਅਸੀਂ 1.5 ਸਾਲ ਪਹਿਲਾਂ ਅਸੀਂ ਕੀਤੀ ਸੀਗੀ ਸਾਡੀ ਟੀਮ ਨੇ, ਸਾਡਾ ਇਹੋ ਹੀ ਕੋਸ਼ਿਸ਼ ਹੈ ਕਿ ਜਿੰਨੀ ਵੀ ਟ੍ਰੈਫਿਕ ਆ ਅੰਮ੍ਰਿਤਸਰ ਸ਼ਹਿਰ ਦੀ, ਗੁਰੂ ਰਾਮਦਾਸ ਦੀ ਨਗਰੀ ਵਿੱਚ ਇੰਨੇ ਟੂਰਿਸਟ ਆਉਂਦੇ ਆ, ਮਤਲਬ ਜਿਹੜਾ ਵੀ ਕੋਈ ਆਵੇ ਉਹ ਚੰਗੀਆਂ ਯਾਦਾਂ ਜਿਹੜੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਜਾਵੇ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਲੋਕ ਤੁਹਾਨੂੰ ਚੰਗਿਆਂ ਦੇ ਨਾਮ ਹੀ ਜਾਣਦੇ ਲੋਕ, ਤੁਸੀਂ ਬਾਜ਼ਾਰ 'ਚ ਵੜੇ ਸੀ, ਲੋਕਾਂ ਨੇ ਆਪਣੀਆਂ ਜਿਹੜੇ ਵਧਾ ਕੀਤੇ ਸੀ ਜਾਂ ਸਮਾਨ ਰੱਖਿਆ ਸੀ, ਅੰਦਰ ਆਉਣਾ ਸ਼ੁਰੂ ਕਰ ਦਿੱਤਾ।
ਐਕਚੁਅਲੀ ਵੇਖੋ, ਮੇਰੀ ਇਹ ਨਹੀਂ ਚੀਜ਼ ਹੈਗੀ ਕਿ ਮਤਲਬ ਮੈਂ ਆਵਾਂ ਤੇ ਲੋਕ ਸਮਾਨ ਅੰਦਰ ਰੱਖ ਲੈਣ, ਮਗਰ ਮੇਰੀ ਉਹ ਜਿਵੇਂ ਲਾਸਟ ਟਾਈਮ ਹੋਇਆ ਸੀਗਾ, ਲੋਕਾਂ ਨਾਲ ਮੀਟਿੰਗ ਵੀ ਕੀਤੀ ਆਲਰੇਡੀ। ਮੈਂ ਇਹ ਜਦੋਂ ਮੈਂ ਸਟਾਰਟਿੰਗ 'ਚ ਆਈ ਸੀਗੀ, ਲੋਕਾਂ ਨਾਲ ਮੈਂ ਗੱਲਬਾਤ ਵੀ ਕੀਤੀ ਸੀ ਕਿ ਜਿਵੇਂ ਪਹਿਲੋਂ ਸੀਗਾ ਉਵੇਂ ਕਰ ਲਓ। ਮੈਂ ਤੁਹਾਨੂੰ ਕਿਸੇ ਨੂੰ ਇਹ ਨਹੀਂ ਚਾਹੁੰਦੀ ਕਿ ਮੈਂ ਕਿਤੇ ਕਾਰਵਾਈ ਕਰਾਂ, ਕੋਈ ਫਾਈਨ ਹੋਵੇ, ਕੋਈ ਚਲਾਨ ਹੋਵੇ, ਇਹ ਬਿਲਕੁਲ ਨਹੀਂ। ਮਗਰ ਜੇ ਆਪਾਂ ਚਾਹੁੰਦੇ ਹਾਂ ਕਿ ਸ਼ਹਿਰ ਦੀ ਟ੍ਰੈਫਿਕ ਸਮੂਥ ਚੱਲੇ, ਬਾਜ਼ਾਰ ਵੀ ਸਮੂਥ ਹੋਣ, ਤੇ ਮੇਰੀ ਉਹ ਕੋਸ਼ਿਸ਼ ਹੋਈ ਆ ਪਹਿਲੋਂ ਵਾਲਾ ਜਿਹੜਾ ਪਹਿਲੇ ਕੰਮ ਕੀਤਾ ਸੀਗਾ ਉਵੇਂ ਹੀ ਸਮਾਨ ਦੁਕਾਨਾਂ ਦੇ ਅੰਦਰ, ਪਾਰਕਿੰਗ ਵਾਲੀ ਜਗ੍ਹਾ ਤੇ ਗੱਡੀਆਂ ਪਾਰਕ ਹੋਣ, ਕੋਈ ਰੇਹੜੀ ਬਾਜ਼ਾਰ ਦੇ ਵਿੱਚ ਨਹੀਂ ਹੋਣੀ ਚਾਹੀਦੀ। ਆਲਰੇਡੀ ਕਮਿਸ਼ਨਰ ਕਾਰਪੋਰੇਸ਼ਨ ਨਾਲ ਵੀ ਮੀਟਿੰਗ ਹੋਈ ਸੀਗੀ, ਉਹਨਾਂ ਨੇ ਵੀ 100% ਕਿਹਾ ਸੀਗਾ ਕਿ ਅਸੀਂ ਤੁਹਾਨੂੰ ਆਪਣੀਆਂ ਟੀਮਾਂ ਦੇਵਾਂਗੇ, ਜਿੱਥੇ ਤੁਸੀਂ ਕਰਾਉਣਾ ਚਾਹੁੰਦੇ ਆ ਡਰਾਈਵ ਉਹ ਕਰੂਗੇ। ਸਾਡੀ ਕੋਸ਼ਿਸ਼ ਉਹੀ ਆ, ਐ ਸਮੂਥਲੀ, ਮਤਲਬ ਕਿਤੇ ਜਾਮ ਨਹੀਂ, ਕਿਤੇ ਕੋਈ ਐਵੇਂ ਦੀ ਹੈ ਨਹੀਂ ਵੀ ਇਨਕਰੋਚਮੈਂਟ ਔਰ ਪਾਰਕਿੰਗ ਗਲਤ ਲੱਗੇ।
ਤੁਹਾਡੇ ਆਉਣ ਤੇ ਇਸ ਤਰ੍ਹਾਂ ਦਾ ਹੋਇਆ ਗਿਆ, ਨਹੀਂ ਤਾਂ ਅਸੀਂ ਦੇਖੇ ਬਾਜ਼ਾਰ ਤਾਂ ਆਮ ਉਸੇ ਤਰ੍ਹਾਂ ਦੁਕਾਨਾਂ ਲੱਗਦੀਆਂ, ਤੁਸੀਂ ਚੱਲ ਜਾਣਾ, ਫਿਰ ਉਸੇ ਤਰ੍ਹਾਂ ਬਾਜ਼ਾਰ ਚੱਲ ਜਾਣਾ। ਕੀ ਲੱਗਦਾ ਆਪਣੇ ਮੁਲਾਜ਼ਮਾਂ ਤੇ ਡਿਊਟੀ ਲਗਾ ਕੇ ਜਾਓਗੇ ਇਹ ਚੀਜ਼ਾਂ ਨੂੰ?
ਨਹੀਂ, ਨਹੀਂ, 100% ਲੱਗ ਜਾਣਗੇ। ਡੇਲੀ ਵੇਖੋ, ਮੈਂ 3-4 ਦਿਨ ਪਹਿਲਾਂ ਵੀ ਇੱਥੇ ਆਈ ਸੀ। ਕੁਛ ਸਾਡੀਆਂ ਡਿਊਟੀਆਂ ਆ ਜਾਂਦੀਆਂ ਜਦੋਂ ਸਾਨੂੰ ਪ੍ਰੋਬਲਮ ਆਉਂਦੀ ਹੈ, ਨਹੀਂ ਤੇ ਅਦਰਵਾਈਜ਼ ਮੇਰੀ ਉਹੀ ਰਹੂਗੀ। ਹਰ ਬਾਜ਼ਾਰ 'ਚ ਹਰ ਦਿਨ ਜਾਊਂਗੀ ਮੈਂ।
ਮਤਲਬ ਇਸੇ ਤਰ੍ਹਾਂ ਹਾਲ ਵੀ ਵੇਖਣ ਨੂੰ ਮਿਲੇਗਾ?
ਬਿਲਕੁਲ, ਉਹ 100% ਹੋਗਾ। ਮਤਲਬ ਮੈਂ ਔਰ ਮੇਰੀ ਟੀਮ ਜਿੰਨੀ ਵੀ ਹੈਗੀ ਹੈ, ਸਾਰੀ ਟ੍ਰੈਫਿਕ ਦੀ ਟੀਮ, ਮਤਲਬ ਇਹ ਨਹੀਂ ਹੋਗਾ ਵੀ ਜੂਨ ਆ ਗਿਆ, ਮਈ ਆ ਗਿਆ, ਆਲਰੇਡੀ ਪਹਿਲਾਂ ਵੀ ਇਹ ਸੀਗਾ, ਹੁਣ ਵੀ ਉਹੀ ਸਮਾਂ ਆ ਔਰ 100% ਸਾਡੀ
ਯਾਨੀ ਕਿ ਫੇਰ ਤੋਂ ਦੁਬਾਰਾ ਅੰਮ੍ਰਿਤਸਰ ਦੇ ਜਿਹੜੇ ਨਿਵਾਸੀ ਜੀ, ਉਹਨਾਂ ਨੂੰ ਰਾਹਤ ਮਿਲੇਗੀ ਤੁਹਾਡੇ ਆਉਣ ਦੇ ਨਾਲ?
ਨਹੀਂ, ਬਿਲਕੁਲ, ਬਿਲਕੁਲ। ਵੇਖੋ, ਤੁਸੀਂ ਬੜੇ ਵੱਡਾ ਮਾਧਿਅਮ ਹੈਗਾ ਜਿਹੜੀਆਂ ਲੋਕਾਂ ਤੱਕ ਸਾਡਾ ਮੈਸੇਜ ਪਹੁੰਚਾਉਂਦੇ ਆ।
ਈ ਰਿਕਸ਼ਾ, ਆਟੋ ਆਪਣੀਆਂ ਲੇਨ ਦੇ ਵਿੱਚ, ਇਹ ਨਹੀਂ ਵੀ ਜਿੱਥੇ ਬ੍ਰੇਕ ਮਾਰੀ ਉੱਥੇ ਪਿੱਛੇ ਜਾਮ ਲਾਤਾ, ਬੰਦ ਕਰਨੇ ਸ਼ੁਰੂ ਕਰ ਦੇਣੇ ਜੇ ਨਹੀਂ ਕੁਝ ਕਰਨਗੇ ਤੇ। ਇਸ ਕਰਕੇ ਡਿਸਪਲਿਨ ਨੂੰ, ਰੂਲ ਰੈਗੂਲੇਸ਼ਨ ਨੂੰ ਫੋਲੋ ਕਰਨਾ ਉਹ ਸਾਰਿਆਂ ਦਾ ਧਰਮ ਹੈਗਾ ਤੇ ਕਰਾਉਣਾ ਮੈਂ ਹੈਗਾ।
ਅੰਮ੍ਰਿਤਸਰ ਬਹੁਤ ਵੱਡਾ ਵਾ, ਟੂਰਿਜ਼ਮ ਹੱਬ ਹੈ। ਇੱਥੇ ਅਸੀਂ ਦੇਖਿਆ ਵੀ ਵੱਡੀ ਤਾਦਾਦ ਵਿੱਚ ਲੋਕ ਸੈਲਾਨੀ ਆਉਂਦੇ ਨੇ, ਖਾਸ ਕਰਕੇ ਦਰਬਾਰ ਸਾਹਿਬ ਏਰੀਆ ਕਰੀਏ, ਭਾਵੇਂ ਤੁਸੀਂ ਜਾਂਦੇ ਹੋ ਇਲਾਕੇ ਦੇ ਸਰਚ ਮਾਰਦੇ ਵੀ, ਪਰ ਅਸੀਂ ਦੇਖਿਆ ਹਜੇ ਵੀ ਕਈ ਜਿਹੜੇ ਲੋਕ ਹੈਗੇ ਨੇ, ਬੜਾ ਦੁਕਾਨਾਂ ਗਾੜੀਆਂ ਸਮਾਨ ਲਾਇਆ ਉਹਨਾਂ ਨੇ, ਇਸ ਨੂੰ ਲੈ ਕੇ ਹਜੇ ਵੀ ਸੁਧਰੇ ਨਹੀਂ ਇੱਥੇ।
ਦੇਖੋ, ਅਜੇ ਐਕਚੁਅਲੀ ਮੈਨੂੰ ਜੁਆਇਨ ਕੀਤੇ ਨੂੰ ਵੀ 10-15 ਦਿਨ ਹੀ ਹੋਏ ਆ। ਮਤਲਬ ਪਹਿਲਾਂ ਡਿਊਟੀ ਵਿੱਚ ਪਈਆਂ ਸੀਗੀਆਂ, ਤਕਰੀਬਨ ਮੈਂ 5-6 ਦਿਨ ਪਹਿਲਾਂ ਹੀ ਕੰਮ ਸ਼ੁਰੂ ਕੀਤਾ ਹੋਇਆ ਔਰ ਆਲਰੇਡੀ ਮੇਰੀ ਇਹ ਜਿਹੜੀ ਮੇਰੀ ਟੀਮ ਹੀ ਹੈ ਨਾ, ਕਰਦੇ ਹੀ ਰਵਾਂਗੇ। ਸਵੇਰ ਦੇ ਅਸੀਂ ਲੱਗੇ ਹੋਏ ਹਾਂ ਵੱਖਰੇ ਵੱਖਰੇ ਹਾਲ ਗੇਟ, ਮਤਲਬ ਮਾਈ ਜਿਹੜੇ ਹੈਗੇ ਆ ਰਾਮਬਾਗ ਵਾਲੇ ਪਾਸੇ ਨੂੰ, ਮਤਲਬ ਸਿਕੰਦਰੀ ਗੇਟ ਵਾਲੇ ਪਾਸੇ ਨੂੰ, ਹੁਣ ਪਹਿਲਾਂ ਲਿਬਰਟੀ ਮਾਰਕੀਟ, ਰੇਲਵੇ ਸਟੇਸ਼ਨ, ਹੁਣ ਅਸੀਂ ਇੱਥੇ ਆਏ ਹੁਣ।
ਸਮਝਾਇਆ ਜਾਏਗਾ ਕਿ ਚਲਾਨ ਕੱਟੇ ਜਾਣਗੇ?
ਨਹੀਂ, ਐਕਚੁਅਲੀ ਵੇਖੋ, ਚਲਾਨ ਕੱਟਣਾ ਮੇਰਾ ਕੋਈ ਉਹ ਨਹੀਂ ਚੀਜ਼ ਹੈਗੀ।
ਬਿਲਕੁਲ।
ਮੈਂ ਚਾਹ ਮਤਲਬ ਕਰਾਂ ਵੀ ਤੇ ਉਹ ਕਈ ਹੁੰਦੀਆਂ ਵਾ 144 ਦੇ ਆਰਡਰ ਨਿਕਲ ਕੇ ਦੁਕਾਨਦਾਰਾਂ ਨੂੰ ਵਾਰਨਿੰਗ ਦੇ ਕੇ ਫਿਰ ਬਾਅਦ ਚ 188 ਦਾ ਪਰਚਾ ਵੀ ਦਿੱਤਾ ਜਾ ਸਕਦਾ।
ਹਾਂ, ਬਿਲਕੁਲ।
ਪਰ ਇਹ ਸਾਡਾ ਪਰਿਵਾਰ ਹੀ ਆ, ਜਿੰਨੀਆਂ ਲੋਕਾਂ ਨੂੰ ਆਸ ਉਮੀਦਾਂ ਸੀਗੀਆਂ, ਮੈਂ ਉਵੇਂ ਦਾ ਕੋਈ ਕੰਮ ਨਹੀਂ ਕਰਨਾ ਚਾਹੁੰਦੀ। ਮਾਨਯੋਗ ਸੀਪੀ ਸਾਹਿਬ ਦਾ ਵੀ ਇਹੋ ਹੀ ਆ ਕਿ ਪਬਲਿਕ ਦੇ ਨਾਲ ਮਿਲ ਕੇ, ਪਬਲਿਕ ਦੀ ਸਹਿਮਤੀ ਦੇ ਨਾਲ ਕਰਕੇ ਉਹੋ ਹੀ ਚੀਜ਼ਾਂ ਚਾਹੁੰਦੀ ਆ।
ਹੂੰ।
ਇਹਨਾਂ ਦੇ ਬਾਜ਼ਾਰ ਆ, ਮੈਂ ਜਦੋਂ ਲਾਸਟ ਟਾਈਮ ਇਹ ਖਾਲੀ ਕਰਾਇਆ ਸੀਗਾ, ਪੁਤਲੀ ਘਰ ਦੀ ਗੱਲ ਕਰਦੀ, ਲਾਸਟ ਟਾਈਮ ਖਾਲੀ ਕਰਾਇਆ ਸੀਗਾ, ਜਿਹੜੀਆਂ ਜਿੱਧਰ ਨੂੰ ਹੁਣ ਗਵਾਲ ਮੰਡੀ ਵਾਲੀ ਸਾਈਡ ਆ, ਕਈ ਦੁਕਾਨਦਾਰ ਐਵੇਂ ਦੇ ਵੀ ਸੀਗੇ ਕਿ ਕਹਿੰਦੇ ਕਿੰਨੇ ਸਾਲਾਂ ਤੋਂ ਸਾਡੇ ਕੋਲ ਕੋਈ ਕਸਟਮਰ ਨਹੀਂ ਹੈ, ਮਤਲਬ ਕਦੀ ਕਿਤੇ ਹੁੰਦਾ ਸੀ।
ਬਿਲਕੁਲ। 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 ਹੂੰ।
ਇਹ ਤਾਂ ਸਾਰਿਆਂ ਨੂੰ ਚਾਹੀਦਾ ਨਾ, ਜੇ ਆਪਾਂ ਬਾਹਰ ਜੇ ਬਾਹਰ।